ਦੋ ਤਰੀਕ ਦੇ ਹੁਕਮਨਾਮੇ ਹੋਏ ਚਲੋ ਪੰਥ ਦਾ ਚਾਹੁੰਦਾ ਸੀ ਕੁ ਕਦੜੇ ਹੋਣੇ ਚਾਹੀਦੇ ਸੀ ਹੁਕਮਨਾਮੇ ਥੋੜਾ ਬਹੁਤਾ ਹੋਰ ਜਿਹੜੀ ਸੇਵਾ ਲੱਗ ਜਾਂਦੀ ਤੇ ਸ਼ਾਇਦ ਰਾਸ ਸਖਾਲਾ ਹੋ ਜਾਣਾ ਸੀਗਾ ਪਰ ਚਲੋ ਜਿੱਦਾਂ ਦੇ ਵੀ ਹੁਕਮਨਾਮੇ ਸਿੰਘ ਸਭਾਨ ਨੇ ਪੰਥ ਨੂੰ ਦਿੱਤੇ ਜਾਰੀ ਕੀਤੇ ਸੰਮੂਚੇ ਪੰਥ ਦੇ ਪ੍ਰਵਾਨ ਕਰ ਲਏ ਕੋਈ ਕਿਸੇ ਨੇ ਉਹ ਕਿੰਤੂ ਪਰੰਤੂ ਨਹੀਂ ਕੀਤਾ ਜਿਨ੍ਹਾਂ ਨੇ ਨਹੀਂ ਮੰਨੇ ਅੱਜ ਰੁੱਲਦੇ ਫਿਰਦੇ ਨੇ ਅਜੇ ਗਾਂ ਦੇਖਿਓ ਸਮਾਂ ਕਿਦਾਂ ਦਾ ਆਉਣਾ ਹੈ ਇੱਕ ਗੱਲ ਅੱਜ ਆਪਣੇ ਕੱਥ ਨੇ ਸਾਬਤ ਕਰਤੀ ਹੈ ਖਾਲਸਾ ਜੀ ਡੈਲੀਗੇਟ ਸਰਵਨ ਜਿਹੜੇ ਕਹਿੰਦੇ ਸੀ ਚੰਡੀਗੜ੍ਹ ਬੈਠ ਕੇ ਉਹਨਾਂ ਦਫ਼ਤਰਾਂ 'ਚ ਕੀ ਇਹ ਜਿਹੜਾ ਸੁਖਬੀਰ ਸਿੰਘ ਬਾਦਲਿਆ ਇਹ ਨਹੀਂ ਤੇ ਹੋਰ ਕੌਣ ਉਹ ਦੇਖੋ ਸਾਹਮਣੇ ਜੈਦੇਵ ਹਰਪ੍ਰੀਤ ਸਿੰਘ ਬੈਠੇ ਨੇ ਆ ਬੈਠਿਆ ਇਹ ਉਹਨਾਂ ਦੇ ਮੂੰਹ ਦੇ ਚਪੇੜ ਆ ਜਿਹੜੇ ਕਹਿੰਦੇ ਸੀ ਪੰਥ ਕੋ ਕੋਈ ਲੀਡਰ ਹੈ ਨਹੀਂ ਦੱਸੋ ਖਾਲਸਾ ਜੀ ਸਾਡੀ ਹਾਲਾਤ ਇੰਨੀ ਕਮਜ਼ੋਰ ਕਬ ਸੋਚਦੇ ਸੀਗੇ ਇੰਨੀ ਤਰਸਦੀ ਕਰਤੀ ਕਿ ਸਾਡੇ ਕੋ ਆਗੂ ਕੋਈ ਨਹੀਂ ਇਸ ਕਰਕੇ ਆਪਾਂ ਸਭ ਨੇ ਇਹਨਾਂ ਦੋਹਾਂ ਸ਼ਖਸੀਤਾਂ ਦਾ ਸਾਥ ਦੇਣਾ